ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਆ, ਜੇ ਸਾਡੇ ਕੋਲ ਕੱਪੜਾ ਘੱਟ ਆ ਜੀ, ਜਿੱਦਾਂ ਆਪਾਂ ਸੂਟ ਇਕਤਾਲੀ ਇੰਚ ਤਿਆਰ ਰੱਖਣਾ ਹੈ ਜੀ, ਸਾਡੇ ਕੋਲ ਦੇਖੋ ਤੁਸੀਂ ਛੱਤੀ ਇੰਚ ਆ ਜੀ, ਆਪਾਂ ਇਹਨੂੰ ਜੋੜ ਕਿਸ ਤਰੀਕੇ ਨਾਲ ਪਾਉਣਾ ਆ। ਆਹ ਸਾਡੇ ਕੋਲ ਕੱਪੜਾ ਜੀ ਜਿਹੜਾ ਸਾਈਡ ਤੋਂ ਬਚਿਆ ਆ, ਬਾਹਾਂ ਵਾਲੀ ਸਾਈਡ ਤੋਂ, ਇਹਦਾ ਆਪਾਂ ਜੋੜ ਕੱਟ ਲਿਆ ਜੀ। ਇਹ ਜੋੜ ਨੂੰ ਤੁਸੀਂ ਅੱਧਾ ਅੱਧਾ ਇੰਚ ਇਸ ਤਰੀਕੇ ਨਾਲ ਇੱਥੇ ਰੱਖ ਲੈਣਾ। ਹਾਂਜੀ, ਹੁਣ ਆਪਾਂ ਇਕਤਾਲੀ ਇੰਚ ਤੇ ਨਿਸ਼ਾਨ ਲਾ ਲਿਆ ਜੀ। ਇਕਤਾਲੀ ਇੰਚ ਸਾਡੇ ਕੋਲ ਸੂਟ ਦੀ ਲੰਬਾਈ ਤਿਆਰ ਆ ਜੀ। ਹਾਂਜੀ, ਤੇ ਆਪਾਂ ਬਾਕੀ ਨੀਚੇ ਦੋ ਢਾਈ ਇੰਚ ਫੋਲਡਿੰਗ ਲਈ ਰੱਖ ਲਿਆ। ਹਾਂਜੀ, ਜਿਹੜਾ ਵੀ ਤੁਸੀਂ ਕਮੀਜ਼ ਨੂੰ ਜੋੜ ਪਾਣਾ ਆ ਜੀ, ਉਹਦੇ ਉੱਪਰ ਤੁਸੀਂ ਲੈਸ ਲਾ ਸਕਦੇ ਆ। ਹਾਂਜੀ, ਜਾਂ ਤੁਸੀਂ ਇਸ ਤਰੀਕੇ ਦੀ ਪਾਈਪਿੰਗ ਬਰੀਕ ਲੈ ਕੇ ਉਹ ਵੀ ਲਾ ਸਕਦੇ ਆ ਜੀ, ਤਾਂ ਜੋ ਜੋੜ ਤੁਹਾਡਾ ਜਿਹੜਾ ਆ ਉਹ ਘੇਰੇ ਤੇ ਨਹੀਂ ਦਿਖੂਗਾ। ਹਾਂਜੀ, ਇਸ ਤਰੀਕੇ ਨਾਲ ਜੀ ਤੁਸੀਂ ਲੈਸ ਜਾਂ ਪਾਈਪਿੰਗ ਲਾ ਕੇ ਨੀਚੇ ਕੱਪੜਾ ਲਾ ਕੇ ਸੂਟ ਦੀ ਲੰਬਾਈ ਵਧਾ ਸਕਦੇ ਆ।